ਪੰਜ ਸੱਤ ਘੰਟਿਆਂ ਵਿੱਚ ਕਈ ਮਾਂ-ਬਾਪ ਦੀ ਸਾਰੀ ਹੀ ਕਮਾਈ ਜਿਹੜੀ ਆ ਵਿਆਹਾਂ ਵਿੱਚ ਉੱਜੜ ਜਾਂਦੀ ਆ ਤੇ ਲੋਕ ਫਿਰ ਵੀ ਖੁਸ਼ ਨਹੀਂ ਹੁੰਦੇ। ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਕਿਸੇ ਨੇ ਆਪਣੀ ਧੀ ਪੁੱਤਰ ਦੀ ਸ਼ਾਦੀ ਕਰਨੀ ਹੁੰਦੀ ਆ ਤੇ ਬੜੇ ਸਾਲ ਪਹਿਲਾਂ ਹੀ ਉਹ ਥੋੜ੍ਹੀ ਥੋੜ੍ਹੀ ਕਮਾਈ ਕਰਨੀ ਸ਼ੁਰੂ ਕਰ ਦਿੰਦਾ ਹੈ, ਜੋੜਨੀ, ਤੇ ਜੋੜਦਿਆਂ ਜੋੜਦਿਆਂ ਉਹ ਕਾਫੀ ਪੈਸਾ ਜੋੜ ਲੈਂਦਾ ਹੈ ਆਪਣੇ ਸਟੇਟਸ ਦੇ ਮੁਤਾਬਕ, ਆਪਣੇ ਰਹਿਣ ਸਹਿਣ ਦੇ ਮੁਤਾਬਕ। ਲੇਕਿਨ ਕੀ ਹੁੰਦਾ ਕਿ ਜਦੋਂ ਉਹਦੇ ਧੀ ਪੁੱਤਰ ਦੀ ਸ਼ਾਦੀ ਹੁੰਦੀ ਆ, ਚਾਹੇ ਧੀ ਦੀ ਸ਼ਾਦੀ ਹੋਵੇ, ਤਾਂ ਪੈਲਸਾਂ 'ਚ, ਰਿਜ਼ੋਰਟ 'ਚ, ਫਾਰਮਾਂ 'ਚ ਸੱਤ ਅੱਠ ਘੰਟੇ ਦਾ ਵਿਆਹ ਹੁੰਦਾ ਤੇ ਉਹਦੇ ਵਿੱਚ ਉਹਦੀ ਸਾਰੀ ਕਮਾਈ, ਲੱਖਾਂ ਦਾ ਰੁਪਈਆ ਜਿਹੜਾ ਵਾ, ਉਹ ਸਾਰੇ ਦਾ ਸਾਰਾ ਹੀ ਕੁਝ ਕੁ ਘੰਟਿਆਂ 'ਚ ਖਤਮ ਹੋ ਜਾਂਦਾ, ਬਰਬਾਦ ਹੋ ਜਾਂਦਾ। ਤੇ ਖਾਣ ਵਾਲੇ ਫਿਰ ਵੀ ਕਈ ਕੁਝ ਕਹਿ ਜਾਣਗੇ, ਲੈ ਪ੍ਰੋਗਰਾਮ ਦਾ ਨਾ ਮਜ਼ਾ ਨਹੀਂ ਆਇਆ, ਪ੍ਰੋਗਰਾਮ 'ਚ ਆਹ ਘਾਟ ਸੀ, ਪ੍ਰੋਗਰਾਮ 'ਚ ਉਹ ਘਾਟ ਸੀ। ਤੇ ਕੀ ਅਸੀਂ ਇਸ ਸੋਚ ਤੋਂ ਬਾਹਰ ਨਹੀਂ ਨਿਕਲ ਸਕਦੇ? ਜੇ ਅਸੀਂ ਆਪਣੀ ਜ਼ਿੰਦਗੀ ਦੀ ਲੱਖਾਂ ਰੁਪਈਏ ਦੀ ਕਮਾਈ ਨੂੰ ਤੇ ਉਹ ਆਪਣੇ ਅਗਾੜੀ ਬੱਚੇ ਨੂੰ ਦੇ ਦਈਏ, ਥੋੜ੍ਹੇ ਪੈਸੇ ਆਪਣੇ ਬੱਚੇ ਨੂੰ ਦੇ ਦਈਏ ਸ਼ਾਦੀ ਦੇ ਸਮੇਂ, ਤਾਂ ਹੋ ਸਕਦਾ ਉਹ ਬੱਚੇ ਨੂੰ ਸਾਡੇ ਵਾਂਗੂ ਸਟਰਗਲ ਨਾ ਕਰਨਾ ਪਵੇ, ਸਾਡੇ ਵਾਂਗੂ ਜ਼ਿੰਦਗੀ 'ਚ ਓਨਾ ਬਲਣਾ ਨਾ ਪਵੇ, ਉਹਨੂੰ ਜ਼ਿੰਦਗੀ ਜਿਊਣ ਦਾ ਮੌਕਾ ਮਿਲ ਜਾਵੇ। ਅੱਜ ਕਿੰਨੇ ਬਾਪ ਨੇ ਜਿਨ੍ਹਾਂ ਨੇ ਜਦੋਂ ਰੱਬ ਨੇ ਉਹਨਾਂ ਨੂੰ ਧੀ ਪੁੱਤਰ ਦਿੱਤਾ ਤੇ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਘਰੋਂ ਬਾਹਰ ਗਏ। ਕਿਸੇ ਨੇ ਟਰੱਕ ਚਲਾਈ ਵਿਦੇਸ਼ਾਂ 'ਚ, ਕਿਸੇ ਨੇ ਲੇਬਰ ਕੀਤੀ, ਕਿਸੇ ਨੇ ਕੋਈ ਜੌਬ ਕੀਤੀ, ਕਿਸੇ ਨੇ ਇੱਥੇ ਕੋਈ ਜੌਬ ਕੀਤੀ। ਤਾਂ ਉਹ ਜੌਬ ਕਰਦਿਆਂ ਕਰਦਿਆਂ ਜੇ ਉਹਨਾਂ ਪੈਸੇ ਜੋੜੇ ਤਾਂ ਉਹ ਪੈਸੇ ਅਸੀਂ ਪੰਜ ਸੱਤ ਘੰਟਿਆਂ ਵਿੱਚ ਹੀ ਉਜਾੜ ਦਈਏ ਤੇ ਇਹ ਕੋਈ ਚੰਗੀ ਜਿਹੀ ਸੋਚ ਨਹੀਂ ਲੱਗਦੀ। ਫਿਰ ਕਰਨਾ ਕੀ ਚਾਹੀਦਾ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਨੇ ਕਿ ਆਪਣੇ ਧੀ ਪੁੱਤਰ ਦੀ ਸਧਾਰਨ ਸ਼ਾਦੀ ਕਰਨੀ ਚਾਹੀਦੀ, ਨਾਰਮਲ ਜਿਹੇ ਤਰੀਕੇ ਨਾਲ ਵਿਆਹ ਕਰ ਦੇਣਾ ਚਾਹੀਦਾ। ਜਿਹੜੇ ਪੈਸੇ ਅਸੀਂ ਲੱਖਾਂ ਰੁਪਈਏ ਪੈਲਸ 'ਚ ਉਡਾਉਣੇ ਨੇ ਪੰਜ ਸੱਤ ਘੰਟਿਆਂ ਲਈ, ਉਹ ਵੀ ਫੋਕੀ ਟੌਰ ਦੇ ਲਈ, ਉਹਨਾਂ ਦੇ ਵਿੱਚੋਂ ਕੁਝ ਹਿੱਸਾ, ਭਾਵੇਂ ਪੱਚੀ ਪਰਸੈਂਟ ਦੇ ਦਿਓ, ਭਾਵੇਂ ਤੀਹ ਪਰਸੈਂਟ ਦੇ ਦਿਓ, ਆਪਣੀ ਧੀ ਨੂੰ, ਆਪਣੇ ਪੁੱਤਰ ਦੀ ਜੇਬ 'ਚ ਪਾ ਦਿਓ, ਉਹਦੀ ਐਫ ਡੀ ਬਣਾ ਦਿਓ, ਉਹਨੂੰ ਕੈਸ਼ ਦੇ ਦਿਓ, ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਨੂੰ ਆਪਣੇ ਸਟੇਟਸ ਦੇ ਮੁਤਾਬਕ ਉਹ ਪੈਸੇ ਆਪਣੇ ਬੱਚੇ ਨੂੰ ਦੇ ਦਿਓ। ਫਿਰ ਹੋਏਗਾ ਕੀ? ਜੇ ਧੀ ਵਾਲਾ ਵੀ ਮੰਨ ਲਓ ਕਿ ਆਪਣੀ ਧੀ ਨੂੰ ਕੋਈ ਦਸ ਪੰਦਰਾਂ ਲੱਖ ਦੇ ਦਿੰਦਾ, ਪੁੱਤਰ ਵਾਲਾ ਵੀ ਆਪਣੇ ਬੱਚੇ ਨੂੰ ਦਸ ਪੰਦਰਾਂ ਲੱਖ ਦੇ ਦੇਗਾ, ਤਾਂ ਤੀਹ ਲੱਖ ਰੁਪਈਆ ਉਸ ਪਰਿਵਾਰ ਨੂੰ ਮਿਲ ਜਾਵੇਗਾ ਜਿਨ੍ਹਾਂ ਨੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ। ਹੁਣ ਕਿਸੇ ਇਨਸਾਨ ਦੇ ਕੋਲ ਵੀਹ ਤੀਹ ਲੱਖ ਰੁਪਈਆ ਹੋਵੇ, ਬਾਕੀ ਘਰ ਬਾਰ ਹੋਵੇ, ਤੇ ਮੈਂ ਸਮਝਦਾ ਕਿ ਅੱਜ ਦੇ ਸਮੇਂ 'ਚ ਉਹਨੂੰ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਬਹੁਤ ਸੁਖਾਲੀ ਹੋ ਜਾਵੇਗੀ। ਕਿਉਂਕਿ ਤੁਹਾਡੇ ਵਰਗੇ ਸੂਝਵਾਨ ਸੱਜਣ ਇਹ ਵੀ ਜਾਣਦੇ ਨੇ ਕਿ ਜਦੋਂ ਤੁਸੀਂ ਜਾਂ ਅਸੀਂ ਲੋਕਾਂ ਨੇ ਸੰਘਰਸ਼ ਕੀਤਾ ਤੇ ਹੋ ਸਕਦਾ ਬਹੁਤਿਆਂ ਨੇ ਜ਼ੀਰੋ ਤੋਂ ਕੀਤਾ ਹੋਵੇ, ਜਦੋਂ ਜੇਬ 'ਚ ਸੌ ਰੁਪਈਆ ਵੀ ਨਾ ਹੋਵੇ, ਜਦੋਂ ਜੇਬ 'ਚ ਹਜ਼ਾਰ ਰੁਪਈਆ ਵੀ ਨਾ ਹੋਵੇ, ਜਾਂ ਇਹਦੋਂ ਵੱਧ ਰੁਪਈਏ ਵੀ ਨਾ ਹੋਣ, ਜਦੋਂ ਸੰਘਰਸ਼ ਕੀਤਾ ਹੋਊਗਾ ਜਾਂ ਇੱਧਰੋਂ ਉੱਧਰੋਂ ਫੜ ਕੇ ਕੀਤਾ ਹੋਵੇਗਾ। ਤੇ ਜਦੋਂ ਅਸੀਂ ਇੰਨਾ ਸਟਰਗਲ ਕੀਤਾ ਹੋਵੇਗਾ ਤੇ ਸਾਡੇ ਬੱਚਿਆਂ ਨੂੰ ਥੋੜ੍ਹਾ ਸੌਖਾ ਕਰਨਾ ਪੈ ਜਾਵੇਗਾ, ਉਹਨਾਂ ਦੀ ਜ਼ਿੰਦਗੀ ਬਿਹਤਰ ਹੋ ਜਾਵੇਗੀ। ਸਾਨੂੰ ਇਸ ਵਿਸ਼ੇ ਵੱਲ ਜ਼ਰੂਰ ਸੋਚਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਅਸੀਂ ਫੁਕਰੀਬਾਜ਼ੀ ਵਿੱਚ ਪੈ ਕੇ ਅਸੀਂ ਕੀਮਤੀ ਆਪਣਾ ਪੈਸਾ ਜਿਹੜਾ ਵਾ ਉਹ ਐਵੇਂ ਹੀ ਰੋੜ੍ਹੀ ਜਾ ਰਹੇ ਹਾਂ, ਜੋ ਇੱਕ ਚੰਗੀ ਜਿਹੀ ਗੱਲ ਨਹੀਂ ਲੱਗਦੀ। ਮੈਂ ਸਮਝਦਾ ਕਿ ਸਾਨੂੰ ਇਸ ਵਿਸ਼ੇ ਵੱਲ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਆਪਾਂ ਕੀ ਖੱਟ ਲਵਾਂਗੇ, ਸਾਡੇ ਵੱਡਿਆਂ ਨੇ, ਪਿਛਲਿਆਂ ਨੇ ਕੀ ਖੱਟ ਲਿਆ, ਜਿਨ੍ਹਾਂ ਲੋਕਾਂ ਨੇ ਲੱਖਾਂ ਰੁਪਈਏ ਆਪਣੇ ਬੱਚਿਆਂ ਦੀ ਸ਼ਾਦੀ ਤੇ ਲਾ ਦਿੱਤੇ।
ਚਾਹੇ ਉਹ ਫਾਰਮਾਂ ਚ ਲਾਤੇ, ਰਿਜ਼ੋਰਟ ਚ ਲਾਤੇ, ਚਾਹੇ ਉਹ ਡੀਜੇ ਪਾਰਟੀਆਂ ਤੇ ਲਾਤੇ, ਚਾਹੇ ਉਹ ਕਿਸੇ ਵੀ ਹੋਰ ਸਿਸਟਮ ਤੇ ਲਾਤੇ, ਉਹਦੀ ਆਊਟਪੁੱਟ ਸਾਡੇ ਬੱਚਿਆਂ ਨੂੰ ਕੀ ਫਾਇਦਾ ਹੋਇਆ? ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਉਹਨੂੰ ਕੀ ਲਾਭ ਮਿਲਿਆ? ਉਲਟਾ ਸਗੋਂ ਉਹ ਤਾਂ ਕਰਜ਼ੇ ਥੱਲੇ ਦੱਬੇ ਗਏ, ਸਾਰੀ ਉਮਰ ਉਹਨਾਂ ਦੀ ਕਰਜ਼ਾ ਲਾਹੁੰਦਿਆਂ ਨਿਕਲ ਜਾਂਦੀ। ਇਹ ਕਾਹਦੀਆਂ ਅਸੀਂ ਸਿਆਣਪਾਂ ਵਰਤਦੇ ਪਏ ਆ? ਆਓ ਮੇਰੇ ਭੈਣ ਭਰਾਓ, ਆਪਾਂ ਇਸ ਵਿਸ਼ੇ ਤੇ ਸੋਚੀਏ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਆਪਾਂ ਕੁਝ ਚੰਗਾ ਸੋਚਣ ਦੇ, ਚੰਗਾ ਵਿਚਾਰਨ ਦਾ ਉਪਰਾਲਾ ਕਰੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।